ਹਾਂਜੀ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਜੀ ਨੇ ਸੰਮਤ ਸੋਲਾਂ ਸੌ ਸੋਲਾਂ ਵਿੱਚ ਬਾਉਲੀ ਦੀ ਰਚਨਾ ਆਰੰਭ ਕੀਤੀ। ਇਸ ਦੀ ਕਾਰ ਸੇਵਾ ਵਿੱਚ ਬਹੁਤ ਸਿੱਖ ਸੇਵਕ ਤੇ ਰਾਜ ਮਜ਼ਦੂਰ ਕੰਮ ਤੇ ਲੱਗ ਗਏ। ਇਹਨਾਂ ਦੇ ਨਾਲ ਹੀ ਸ੍ਰੀ ਗੁਰੂ ਰਾਮਦਾਸ ਜੀ ਵੀ ਟੋਕਰੀ ਚੁੱਕ ਕੇ ਮਿੱਟੀ ਢੋਂਦੇ ਰਹਿੰਦੇ। ਇਹਨਾਂ ਦਿਨਾਂ ਵਿੱਚ ਹਰਿਦੁਆਰ ਕੁੰਭ ਦੇ ਮੇਲੇ ਉੱਤੇ ਜਾਂਦੀ ਹੋਈ ਲਾਹੌਰ ਦੀ ਸੰਗਤ ਗੋਇੰਦਵਾਲ ਪੱਤਣ ਉੱਤੇ ਆਣ ਕੇ ਠਹਿਰੀ। ਇਸ ਸੰਗਤ ਵਿੱਚ ਸ੍ਰੀ ਜੇਠਾ ਜੀ ਦੀ ਜਾਤ ਬਰਾਦਰੀ ਦੇ ਸੋਢੀ ਖੱਤਰੀ ਵੀ ਸਨ। ਉਹਨਾਂ ਨੇ ਜਦੋਂ ਸ੍ਰੀ ਜੇਠਾ ਜੀ ਨੂੰ ਟੋਕਰੀ ਢੋਂਦੇ ਵੇਖਿਆ ਤਾਂ ਬੜੇ ਕ੍ਰੋਧ ਦੇ ਨਾਲ ਗੁਰੂ ਅਮਰਦਾਸ ਜੀ ਪਾਸ ਗਏ ਅਤੇ ਕੁਝ ਕੁੜਮਚਾਰੀ ਦੇ ਹੰਕਾਰ ਕਰਕੇ ਅਤੇ ਕੁਝ ਜੇਠਾ ਜੀ ਦੀ ਹਾਲਤ ਨੂੰ ਵੇਖ ਕੇ ਗੁੱਸੇ ਨਾਲ ਭਰੇ ਹੋਏ ਬਿਨਾਂ ਗੁਰੂ ਜੀ ਦੇ ਸਤਿਕਾਰ ਤੋਂ ਆਖਣ ਲੱਗੇ ਕਿ ਤੁਸੀਂ ਇਹ ਕੋਈ ਚੰਗਾ ਕੰਮ ਨਹੀਂ ਕਰ ਰਹੇ। ਜਵਾਈ ਪਾਸੋਂ ਮਜ਼ਦੂਰਾਂ ਵਾਲਾ ਕੰਮ ਕਰਵਾਉਂਦੇ ਹੋ। ਉੱਚੀ ਕੁੱਲ ਦਾ ਜਾਤਕ ਤਾਏ ਚਾਚਿਆਂ ਅਥਵਾ ਬਰਾਦਰੀ ਦੇ ਬੋਹੜ ਵਾਲਾ ਹੈ। ਤੁਸਾਂ ਇਸ ਨੂੰ ਇਸ ਨਖਿੱਧ ਕੰਮ ਉੱਤੇ ਲਾਇਆ ਹੋਇਆ ਹੈ। ਸਾਨੂੰ ਸ਼ਰੀਕ ਕੀ ਆਖਣਗੇ? ਇਸ ਪ੍ਰਕਾਰ ਇਹਨਾਂ ਦੀਆਂ ਗੱਲਾਂ ਸੁਣ ਕੇ ਸ੍ਰੀ ਜੇਠਾ ਜੀ ਨੇ ਹੱਥ ਜੋੜ ਕੇ ਗੁਰੂ ਅਮਰਦਾਸ ਜੀ ਨੂੰ ਕਿਹਾ ਕਿ ਪਾਤਸ਼ਾਹ, ਇਹ ਆਪ ਜੀ ਦੀ ਮਹਿਮਾ ਤੋਂ ਜਾਣੂ ਨਹੀਂ ਹਨ, ਇਸ ਕਰਕੇ ਬਿਨਾਂ ਸੋਚੇ ਸਮਝੇ ਵੱਧ ਘੱਟ ਬੋਲ ਰਹੇ ਹਨ। ਇਹਨਾਂ ਦੇ ਬੋਲਾਂ ਦਾ ਗੁੱਸਾ ਨਾ ਕਰਦੇ ਹੋਏ ਆਪ ਇਹਨਾਂ ਤੇ ਕਿਰਪਾ ਦ੍ਰਿਸ਼ਟੀ ਹੀ ਰੱਖਣੀ। ਸ਼੍ਰੀ ਜੇਠਾ ਜੀ ਪਾਸੋਂ ਇਹ ਨਿਮਰਤਾ ਪੂਰਨ ਬੇਨਤੀ ਸੁਣ ਕੇ ਗੁਰੂ ਜੀ ਨੇ ਅਨੁਭਵ ਕੀਤਾ ਕਿ ਜੇਠਾ ਜੀ ਦੇ ਮਨ ਵਿੱਚ ਕਿੰਨਾ ਪ੍ਰੇਮ ਤੇ ਸ਼ਰਧਾ ਹੈ। ਲੋਕਾਚਾਰੀ ਲੋਕ ਲਾਜ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਇਹ ਪ੍ਰੇਮਾ ਭਗਤੀ ਦੇ ਰੰਗ ਵਿੱਚ ਰੰਗੇ ਹੋਏ ਲਾਲੋ ਲਾਲ ਹੋਏ ਹਨ। ਫਿਰ ਗੁਰੂ ਜੀ ਨੇ ਲਾਹੌਰ ਵਾਸੀ ਮੁਖੀਆਂ ਨੂੰ ਕਿਹਾ, ਸ਼੍ਰੀ ਜੇਠਾ ਜੀ ਦੇ ਸਿਰ ਉੱਤੇ ਮਿੱਟੀ ਦੀ ਟੋਕਰੀ ਨਹੀਂ ਹੈ, ਇਹ ਜਗਤ ਦਾ ਛਤਰ ਹੈ। ਇਹ ਤੁਹਾਡੀ ਕੁੱਲ ਨੂੰ ਉਜਾਗਰ ਕਰਨ ਵਾਲਾ ਹੋਵੇਗਾ। ਗੁਰੂ ਜੀ ਦੇ ਇਤਿਆਦਿਕ ਬਚਨ ਸ਼੍ਰੀ ਜੇਠਾ ਜੀ ਦੇ ਮਾਨ ਵਿੱਚ ਸੁਣ ਕੇ ਆਪ ਜੀ ਦੇ ਸ਼ਰੀਕ ਚੁੱਪ ਕਰ ਗਏ। ਲੰਗਰ ਛਕ ਕੇ ਹਰਿਦੁਆਰ ਨੂੰ ਤੁਰ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।